ਖੇਤੀਬਾੜੀ, ਬਿਜ਼ਨਸ ਅਤੇ ਹੋਰ ਅਪਡੇਟ ਦੀ ਵਧੇਰੇ ਜਾਣਕਾਰੀ ਲਈ ਸਾਡੇ YouTube channel search Punjab today ਨੂੰ ਸਬਸਕ੍ਰਾਈਬ ਕਰੋ ਤਾਂ ਜੋ ਸਾਡਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ।
ਜਦ ਤੱਕ ਇਹ ਤਿੰਨ ਕਿਸਾਨ ਮਾਰੂ ਕਾਨੂੰਨ ਮੋਦੀ ਸਰਕਾਰ ਵਾਪਸ ਨਹੀਂ ਲੈਂਦੀ, ਉੱਥੇ ਪੱਕਾ ਮੋਰਚਾ ਲੱਗੂਗਾ। ਸਾਰੇ ਰਾਸ਼ਨ ਪਾਣੀ ਨਾਲ ਲੈ ਕੇ ਚੱਲੇ ਆ। ਹਲਕਾ ਘਨੌਰ ਤੋਂ ਘੱਟੋ ਘੱਟ ਸੌ ਤੋਂ ਵੱਧ ਟਰਾਲੀਆਂ ਚੱਲੀਆਂ ਨੇ। ਜਿੰਨਾ ਕਿਸਾਨਾਂ 'ਚ ਜੋਸ਼ ਆ, ਹਰ ਹਾਲ ਦੇ ਵਿੱਚ ਮੋਦੀ ਸਰਕਾਰ ਦਾ ਤਖਤਾ ਪਲਟ ਕੇ ਹੀ ਹਟਣਗੇ।
ਮੋਦੀ ਸਰਕਾਰ ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ।
ਮੁਰਦਾਬਾਦ,
ਹੈਗਾ ਸੰਵਿਧਾਨਕ ਹੱਕ ਹੈ ਹਰੇਕ ਦਾ ਪ੍ਰੋਟੈਸਟ ਕਰਨਾ। ਇਹ ਸਾਡੇ ਸੰਵਿਧਾਨ ਦੇ ਵਿੱਚ ਹੀ ਲਿਖਿਆ ਵੀ ਹਰੇਕ ਇਨਸਾਨ ਆਪਣਾ ਜਿਹੜਾ ਹੈ ਸ਼ਾਂਤਮਈ ਪ੍ਰੋਟੈਸਟ ਕਰ ਸਕਦਾ ਹੈ। ਇਹ ਮੋਦੀ ਸਾਡਾ, ਅਸੀਂ ਕਿਹੜਾ ਭੰਨ ਤੋੜ ਕਰ ਰਹੇ ਹਾਂ? ਮੋਦੀ ਸਾਡੇ ਇਸ ਨੂੰ ਆਵਾਜ਼ ਨੂੰ ਵੀ ਦਬਾਉਣਾ ਚਾਹੁੰਦਾ, ਲੇਕਿਨ ਜਨਤਾ ਦੀ ਜਿਹੜੀ ਆਵਾਜ਼ ਹੈ ਇਹ ਦਬਦੀ ਨਹੀਂ ਹੈਗੀ। ਇਹ ਉੱਭਰ ਕੇ ਬਾਹਰ ਆਊਗੀ ਔਰ ਮੋਦੀ ਨੂੰ ਦਬਣਾ ਪਊਗਾ।
ਵੀ ਚਾਲੇ ਪਾਤੇ ਲੋਕਾਂ ਨੇ, ਗੁਰਦਾਸਪੁਰ ਤੋਂ ਵੀ ਆ ਰਹੇ ਚਾਲੇ ਆ ਰਹੇ।
ਹਾਲੇ ਪਿੱਛੋਂ ਮਤਲਬ ਹੋਰ ਲੋਕ ਹਾਲੇ ਆ ਰਹੇ ਨੇ ਵਾਰੀ ਵਾਰੀ।
ਆਣਗੇ, ਆਣਗੇ।
ਮੋਦੀ ਸਰਕਾਰ ਮੋਦੀ ਸਰਕਾਰ ਮੋਦੀ ਸਰਕਾਰ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸ਼ੰਭੂ ਬਾਰਡਰ ਤੇ ਖਲੋਤੇ ਹਾਂ, ਜਿੱਥੇ ਕਿ ਸ਼ੰਭੂ ਬਾਰਡਰ ਦੀ ਜਿਹੜੀ ਸਥਿਤੀ ਉਹ ਬਿਲਕੁਲ ਨਾਰਮਲ ਹੈ। ਇੱਥੇ ਦੱਸਣਯੋਗ ਹੈ ਕਿ ਪਿਛਲੇ ਦੋ ਦਿਨਾਂ ਤੋਂ ਜਿਹੜਾ ਛੱਬੀ ਸਤਾਈ ਤਰੀਕ ਨੂੰ ਰੋਹ ਬਹੁਤ ਜ਼ਿਆਦਾ ਵੱਧ ਚੁੱਕਾ ਹੈ, ਪਰ ਅੱਜ ਜਿਹੜੀ ਸਥਿਤੀ ਉਹ ਬਿਲਕੁਲ ਨਾਰਮਲ ਹੈ।
P S I Arun Kumar.
ਹਾਂਜੀ, ਅੱਜ ਸ਼ੰਭੂ ਬਾਰਡਰ ਦੀ ਸਥਿਤੀ ਕਿਵੇਂ ਹੈ ਜੀ ਅੱਜ ਇੱਥੇ?
सर, पूरा कल ही खोल दिया था, एस पी साहब ने ऑर्डर दे दिया था कल खोलने के लिए, तो पूरा सभी व्हीकल आ जा रहे हैं, कोई पाबंदी नहीं है।
ਹੁਣ ਕੋਈ ਨਾਕਾਬੰਦੀ, ਪੁਲਿਸ ਵੱਲੋਂ ਕੋਈ ਸਖਤਾਈ ਵਗੈਰਾ ਕੁਛ ਤਾਂ ਨਹੀਂ ਹੈ ਜੀ ਹੁਣ?
नहीं सर।
Thank you.
Khattar ਨੇ ਕੀਤੀ ਹੋਈ ਸੀ ਰੀਬਨ ਕਟਾਉਣ ਦੀ, ਤੇ ਜਿਹੜੇ ਕਿਸਾਨ ਜਵਾਈ ਬੁਲਾਏ ਸੀ ਉਹਨਾਂ ਨੇ ਰੀਬਨ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਉਹ ਕੱਟ ਕੇ ਖੱਟਰ ਸਰਕਾਰ ਨੂੰ ਵਧੀਆ ਸ਼ਗਨ ਜਿਹੜਾ ਦਿੱਤਾ, ਜਿਹੜਾ ਉਹਨੇ ਫਰਜ਼ ਨਿਭਾਇਆ ਉਹਨੇ ਨਾਕਾ ਨਾਕਾ ਲਾ ਕੇ ਰੋਕਣ ਵਾਲਾ। ਤੇ ਬਾਕੀ ਜਿਨ੍ਹਾਂ ਨੇ ਆਪਣੇ ਹੱਕ ਲੈਣੇ ਹੁੰਦੇ ਨੇ ਉਹ ਲੈ ਲੈਂਦੇ ਨੇ। ਇਸ ਸਮੇਂ ਸਰਕਾਰ ਨੇ ਨਾਕੇ ਲਾ ਕੇ ਇਹ ਗੱਲ ਸਿੱਧ ਕਰ ਦਿੱਤੀ ਆ ਵੀ ਉਹ ਪੰਜਾਬ ਨੂੰ ਆਪਣਾ ਸੂਬਾ ਨਹੀਂ ਸਮਝਦੇ, ਪੰਜਾਬ ਨੂੰ ਇੱਕ ਵੱਖਰਾ ਸੂਬਾ ਹੀ ਉਹਨਾਂ ਨੇ ਐਲਾਨ ਦਿੱਤਾ। ਸੋ ਮੈਂ ਤਾਂ ਆਪਣੇ ਪੰਜਾਬੀਆਂ ਨੂੰ ਪੰਜਾਬੀ ਤੌਰ ਤੇ ਕਹਿਣਾ ਚਾਹੁੰਦਾ ਵੀ ਜੇ ਉਹ ਵੱਖਰਾ ਸੂਬਾ ਤੁਹਾਨੂੰ ਦਿੰਦੇ ਪਏ ਨੇ, ਵਧਾਈ ਦੇ ਪਾਤਰ ਹੈ ਮੋਦੀ। ਦੂਜੀ ਗੱਲ ਵੀ ਅਸੀਂ ਧੰਨਵਾਦ ਕਰਦੇ ਹਾਂ, ਵਧਾਈ ਦੇਣੀ ਇਹਨਾਂ ਨੂੰ। ਨਜ਼ਾਰਾ ਹੈ, ਸਾਰੇ ਖੁਸ਼ ਬੜੇ ਅੱਜ, ਅਸੀਂ ਬਹੁਤ ਖੁਸ਼ ਹਾਂ ਇਸ ਕਰਕੇ ਕਿ ਇਹ ਨਜ਼ਾਰਾ ਕੇਵਲ ਪੰਜਾਬ ਦੇ ਪੰਜਾਬੀ ਹੀ ਇਹਨਾਂ ਸਰਕਾਰਾਂ ਨੂੰ ਦਿਖਾ ਸਕਦੇ ਨੇ। ਤੇ ਜੇ ਸਾਡੇ ਪੰਜਾਬ ਨੂੰ, ਪੰਜਾਬੀਆਂ ਨੂੰ ਤਗੜੇ ਹੋਣਾ ਪੈਣਾ ਤੇ
ਚੜ੍ਹਦੀ ਕਲਾ ਜੀ।
ਮੰਡੀ ਭਗਤਾ ਅੰਮ੍ਰਿਤਸਰ ਤੋਂ ਆਇਆ ਜੀ।
ਹਾਂਜੀ, ਤੇ ਕਿਵੇਂ ਦਾ ਰਿਹਾ ਤੁਹਾਡਾ ਇਹ ਸਫ਼ਰ ਇੱਥੋਂ
ਇਹ ਜੀ ਅਸੀਂ ਕੱਲ ਦੇ ਚੱਲੇ ਸੀ ਜੀ, ਅੱਜ ਅਸੀਂ ਸਵੇਰ ਦੇ ਪਹੁੰਚੇ ਹਾਂ ਜੀ। ਤੇ ਜਿਹੜਾ ਕਿਸਾਨ ਸੰਘਰਸ਼ ਹੈ, ਕਿਸਾਨਾਂ ਦੇ ਝੰਡੇ ਥੱਲੇ ਕਿਸਾਨ ਯੂਨੀਅਨ ਤੇ ਲੜਾਈ ਜਿਹੜੀ ਅਸੀਂ ਆੜ੍ਹਤੀ ਐਸੋਸੀਏਸ਼ਨ, ਮਜ਼ਦੂਰ ਐਸੋਸੀਏਸ਼ਨ ਜਿਹੜੀ ਅਸੀਂ ਲੜੀ, ਇਹ ਜਿੱਤ ਹੋਈ ਆ। ਜਦੋਂ ਦੁਨੀਆ ਇੱਕ ਪਾਸੇ ਹੋਵੇ ਫਿਰ ਕੋਈ ਚੀਜ਼ ਜਿਹੜੇ ਬੈਰੀਅਰ ਜਾਂ ਸਰਕਾਰਾਂ ਨਹੀਂ ਰਹਿੰਦੀਆਂ। ਮੈਂ ਚਾਹੁੰਦਾ ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗਿਆ। ਮੋਦੀ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਕਾਲੇ ਕਾਨੂੰਨ ਜਿਹੜੇ ਆ ਇਹ ਵਾਪਸ ਲੈ ਕੇ ਬਿੱਲ ਜਿਹੜੇ ਆ ਇਹਨਾਂ 'ਚ ਸੋਧ ਕੀਤੀ ਜਾਵੇ।
ਹਾਂਜੀ, ਕਿੱਥੋਂ ਆਏ ਜੀ?
ਅਸੀਂ ਆਏ ਹਾਂ ਜ਼ਿਲ੍ਹਾ ਜਲੰਧਰ ਤੋਂ, ਤਹਿਸੀਲ ਫਿਲੌਰ ਤੋਂ, ਪਿੰਡ ਮੇਰਾ ਢੇਸੀਆਂ ਕਹਿੰਦਾ, ਜਸਵਿੰਦਰ ਸਿੰਘ ਢੇਸੀ, ਜਮਹੂਰੀ ਕਿਸਾਨ ਸਭਾ ਪੰਜਾਬ ਵੱਲੋਂ ਇਹ ਜਿਹੜਾ ਜਥਾ ਜਾ ਰਿਹਾ ਆ। ਅੱਜ ਅਸੀਂ ਦਿੱਲੀ ਵੱਲੋਂ ਰਵਾਨਾ ਹੋਏ ਆ। ਪੰਜਾਬ ਦੇ ਲੋਕਾਂ ਦਾ ਦੇਖੋ ਕਿੰਨਾ ਉਤਸ਼ਾਹ ਆ, ਮੰਨ ਲਓ ਜੋ ਬੈਰੀਅਲ ਆ, ਦੂਜੇ ਤੀਜੇ ਆ, ਸਭ ਤੋੜ ਦਿੱਤੇ ਆ ਹਰਿਆਣਾ ਸਰਕਾਰ ਨੂੰ, ਮੋਦੀ ਸਰਕਾਰ ਨੂੰ।
ਕਿਸਾਨ ਕਿਸਾਨ ਜਥੇਬੰਦੀਆਂ ਕਾਮਯਾਬ ਹੋਣਗੀਆਂ ਜਿਹਦੇ ਵਿੱਚ?
ਮੈਂ ਕਿਹਾ ਜੀ ਬਿਲਕੁਲ ਕਾਮਯਾਬ। ਚਾਰ ਮਹੀਨੇ ਤੋਂ ਸੰਘਰਸ਼ ਚੱਲ ਰਿਹਾ ਆ, ਇਹ ਸੰਘਰਸ਼ ਉਹਨਾਂ ਚਿਰ ਚੱਲਣਾ ਜਿਹੜਾ ਮੋਦੀ ਸਰਕਾਰ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੀ।
ਜਸਵਿੰਦਰ ਸਿੰਘ ਰਾਜਪੁਰਾ ਅਕਾਲੀ ਉੱਤੋਂ ਜੀ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਕੇਂਦਰ ਸਰਕਾਰ ਨੂੰ ਹਜੇ ਵੀ ਸਮਝ ਆਉਣੀ ਚਾਹੀਦੀ ਹੈ ਕਿ ਸਾਰਾ ਪੰਜਾਬ ਇਕੱਠਾ ਹੋਇਆ ਹੋਇਆ, ਤੁਸੀਂ ਮਤਲਬ ਤੁਹਾਡੇ ਕੋਲ ਇੱਕ ਸਮਾਂ ਬਣਿਆ ਵੀ ਤੁਸੀਂ ਜਿਹੜਾ ਕਾਲਾ ਕਾਨੂੰਨ ਹੈ ਸਾਡੇ ਤੇ ਮੜਨਾ ਚਾਹੁੰਦੇ ਹੋ, ਇਹ ਨਹੀਂ ਹੋ ਸਕਦਾ। ਅੱਜ ਪੰਜਾਬ ਦਾ ਬੱਚਾ ਬੱਚਾ ਸੜਕਾਂ ਤੇ ਆ ਖੜਿਆ ਹੋਇਆ, ਜਿਹੜਾ ਪੰਜਾਬ ਦਾ ਨੌਜਵਾਨ ਹੈ ਉਹ ਬਾਰਡਰ ਤੇ ਆ ਖੜਿਆ ਹੋਇਆ ਕਿ ਜਿਹੜਾ ਕਾਲਾ ਕਾਨੂੰਨ ਹੈ ਅਸੀਂ ਬਿਲਕੁਲ ਨਹੀਂ ਲਾਗੂ ਹੋਣ ਦੇਵਾਂਗੇ ਆਪਣੇ ਉੱਤੇ। ਅਸੀਂ ਇਹਦੇ ਖਿਲਾਫ ਇੱਕ ਬਹੁਤ ਵੱਡਾ ਸੰਘਰਸ਼ ਕਰਨ ਜਾ ਰਹੇ ਹਾਂ, ਇਹ ਸਮਝਣਾ ਚਾਹੀਦਾ ਕੇਂਦਰ ਸਰਕਾਰ ਨੂੰ।